ਨਸਲਾਂ ਤੇ ਫਸਲਾਂ ਦੀ ਲੜਾਈ ਕਰਦੇ ਹਾਂ, ਅਸੀਂ ਬੜੇ ਹੀਰੇ ਗਵਾਏ ਆ। ਅਸੀਂ Deep Sidhu ਵਰਗਾ ਇੱਕ ਪੜ੍ਹਿਆ ਲਿਖਿਆ ਉਸ ਸਮੇਂ ਦਾ ਜਿਹੜਾ ਕਹਿ ਲਓ ਯੂਨੀਵਰਸਿਟੀ ਇੰਗਲੈਂਡ ਦੀ, ਜਿੱਥੋਂ ਨਹਿਰੂ ਤੇ ਗਾਂਧੀ ਵਰਗੇ ਪੜ੍ਹੇ ਸੀ, ਉਸ ਯੂਨੀਵਰਸਿਟੀ ਦਾ ਉਹ ਪੜ੍ਹਿਆ ਲਿਖਿਆ ਨੌਜਵਾਨ ਜਿਸ ਦਾ ਕਾਨੂੰਨ ਦੀ ਬਹੁਤ ਜ਼ਿਆਦਾ ਮਹਾਰਤਾ ਰੱਖਦਾ ਸੀ, ਅਸੀਂ ਉਸ ਨੂੰ ਸਮਝ ਨਹੀਂ ਪਾਏ। ਅੱਜ ਉਹਦੇ ਵਿਚਾਰਾਂ ਦੇ ਨਾਲ ਹਰੇਕ ਲੀਡਰ ਜਿਹੜਾ, ਭਾਵੇਂ ਉਹ ਕਾਮਰੇਡ ਸੋਚਦਾ, ਭਾਵੇਂ ਉਹ ਸਿੱਖੀ ਸੋਚਦਾ, ਭਾਵੇਂ ਉਹ ਹਿੰਦੂ ਜਾਂ ਮੁਸਲਮਾਨ ਸੋਚਦਾ, ਅੱਜ ਉਹਦੇ ਵਿਚਾਰਾਂ ਨਾਲ ਸਾਰੇ ਅਸੀਂ ਇਤਫਾਕ ਰੱਖਦੇ ਹਾਂ। ਸਰਦਾਰ jagjit singh ਜੀ dallewal ਸਾਹਿਬ 80 ਸਾਲ ਦੀ ਉਮਰ ਦੇ ਵਿੱਚ ਬਿਮਾਰੀ ਤੋਂ ਪੀੜਤ ਹੁੰਦਿਆਂ ਵੀ ਉਹਨਾਂ ਨੇ ਸਮਝਿਆ ਕਿ ਅੱਜ ਜ਼ਰੂਰਤ ਆ ਨੌਜਵਾਨਾਂ ਨੂੰ, ਆਪਣੀ ਕੌਮ ਨੂੰ, ਆਪਣੇ ਪੰਜਾਬ ਦੇ ਕਿਸਾਨਾਂ ਨੂੰ ਜੇਕਰ ਮੈਂ ਮਰ ਕੇ ਵੀ ਜਗਾ ਸਕਦਾ ਤੇ ਮੈਂ ਜਗਾਉਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਸਮੂਹ ਸੰਗਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ। ਆਵਾਜ਼ ਗਰਜਵੀਂ ਨਹੀਂ ਆਈ, ਖਾਲਸੇ ਦੀ ਆਵਾਜ਼ ਨਹੀਂ ਹੈ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਦਸਵੇਂ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ, ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜੋ ਸਿੱਖੀ ਦਾ ਸਿਧਾਂਤ ਸਿਰਜਿਆ, ਨੌ ਪਾਤਸ਼ਾਹੀਆਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਉਹ ਸਿੱਖੀ ਦੀ ਲਾ ਮਿਸਾਲ ਜਿਹੜੀ ਜੋਤ ਗੁਰੂ ਨਾਨਕ ਪਾਤਸ਼ਾਹ ਨੇ ਪ੍ਰਗਟ ਕੀਤੀ, ਸੰਸਾਰ ਦੇ ਉੱਤੇ ਹਲੀਮੀ ਰਾਜ ਦੀ ਗੱਲ ਕੀਤੀ, ਗਰੀਬਾਂ ਨੂੰ, ਮਜਲੂਮਾਂ ਨੂੰ, ਉਸ ਸਮੇਂ ਦੇ ਬਾਬਰ ਨੂੰ ਜਾਬਰ ਕਹਿ ਕੇ ਉਹਦਾ ਵਿਰੋਧ ਕੀਤਾ, ਜ਼ੁਲਮ ਦੇ ਖਿਲਾਫ ਲੜਨ ਦੀ ਜੋ ਸਿੱਖਿਆ ਦਿੱਤੀ। ਮੈਂ ਸਮਝਦਾ ਪੰਜਾਬ ਹੀ ਨਹੀਂ, ਸਮੁੱਚੇ ਸੰਸਾਰ ਦੇ ਅੰਦਰ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਆ, ਗੁਰੂ ਦਾ ਸਿੱਖ ਵਸਦਾ, ਉਹ ਬਾਖੂਬੀ ਜਾਣਦਾ ਕਿ ਜ਼ੁਲਮ ਦੇ ਖਿਲਾਫ ਕਿਵੇਂ ਲੜੀਦਾ, ਇੱਟ ਦਾ ਜਵਾਬ ਪੱਥਰ ਦੇ ਨਾਲ ਦੇਈਦਾ। ਸੋ ਉਸੇ ਸਿਧਾਂਤ ਤੇ ਚੱਲਦੇ ਆ, ਜਦੋਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਮੈਦਾਨੇ ਜੰਗ 'ਚ ਜੂਝ ਕੇ ਸ਼ਹੀਦ ਹੁੰਦੇ ਆ, ਆਪਾਂ ਸ਼ਹਾਦਤਾਂ ਮਨਾ ਕੇ ਹਟੇ ਆ, ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਸੇ ਦ੍ਰਿੜਤਾ ਦੇ ਨਾਲ ਉਸ ਸੂਬੇ ਸਰਹੰਦ ਵਜੀਦ ਖਾਨ ਦਾ ਇੱਕ ਇੱਕ ਸਵਾਲ ਦਾ ਜਵਾਬ ਜਿਹੜਾ ਜੁੱਤੀ ਦੀ ਨੋਕ ਦੇ ਉੱਤੇ ਉਹਦੀਆਂ ਧਨ ਦੌਲਤਾਂ, ਉਹਦੀਆਂ ਵੱਡੇ ਵੱਡੇ ਲਾਲਚਾਂ ਨੂੰ ਠੁਕਰਾ ਕੇ ਦਿੰਦੇ ਆ। ਸੋ ਅੱਜ ਸਾਡੇ ਜਰਨੈਲ, ਸਾਡੀ ਕੌਮ ਦੇ ਲੀਡਰ ਲੋਕ ਜਿਹੜੇ ਆ 80-80 ਸਾਲ ਦੇ ਬਜ਼ੁਰਗ ਹੋ ਕੇ ਵੀ ਇਹ ਜਿਹੜੀ ਹਿੰਦੁਸਤਾਨ ਦੀ ਹਿੰਦੂਤਵੀ ਜਿਹੜੀ ਇੱਕ ਹਕੂਮਤ ਆ ਜਿਸ ਨੇ ਹਮੇਸ਼ਾ ਹੀ ਪੱਖਪਾਤ ਕੀਤਾ, ਸਿੱਖਾਂ ਦੇ ਨਾਲ ਬਹੁਤ ਧੱਕਾ ਕੀਤਾ ਔਰ ਮੁਸਲਮਾਨਾਂ ਦੇ ਨਾਲ ਵੀ ਬਹੁਤ ਧੱਕਾ ਕਰਦੀ ਹੈ। ਸੋ ਉਹਦੇ ਖਿਲਾਫ ਜਿਹੜੇ ਡਟ ਕੇ ਖਲੋਤੇ ਆ, ਸਰਦਾਰ jagjit singh ji dallewal ਸਾਹਿਬ, 80 ਸਾਲ ਦੀ ਉਮਰ ਦੇ ਵਿੱਚ ਬਿਮਾਰੀ ਤੋਂ ਪੀੜਤ ਹੁੰਦਿਆਂ ਵੀ ਉਹਨਾਂ ਨੇ ਸਮਝਿਆ ਕਿ ਅੱਜ ਜ਼ਰੂਰਤ ਆ ਨੌਜਵਾਨਾਂ ਨੂੰ, ਆਪਣੀ ਕੌਮ ਨੂੰ, ਆਪਣੇ ਪੰਜਾਬ ਦੇ ਕਿਸਾਨਾਂ ਨੂੰ ਜੇਕਰ ਮੈਂ ਮਰ ਕੇ ਵੀ ਜਗਾ ਸਕਦਾ ਤੇ ਮੈਂ ਜਗਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਖਨੌਰੀ ਸ਼ੰਭੂ ਬਾਰਡਰ ਦੇ ਉੱਤੇ ਬੈਠ ਕੇ ਸ਼ਾਂਤਮਈ ਤਰੀਕੇ ਦੇ ਨਾਲ ਪੈਦਲ ਦਿੱਲੀ ਜਾਣ ਦੇ ਲਈ ਅਸੀਂ ਉਹਨਾਂ ਨੂੰ ਵਾਰ-ਵਾਰ ਕਹਿ ਰਹੇ ਹਾਂ, ਪਰ ਉਹ ਜਿਹੜੇ ਅੱਜ ਹੰਕਾਰ ਦੇ ਵਿੱਚ ਜਿਹੜੀ ਇਹ ਕੌਮ ਜਿਹੜੀ ਸੁੱਤੀ ਪਈ ਆ, ਇਹਨੂੰ ਇਸ ਤਰ੍ਹਾਂ ਲੱਗਦਾ ਕਿ ਜਿੰਨਾ ਵੀ ਜ਼ੁਲਮ ਅਸੀਂ ਕਰਾਂਗੇ ਸ਼ਾਇਦ ਇਹਦਾ ਸਾਨੂੰ ਕੋਈ ਹਿਸਾਬ ਨਹੀਂ ਦੇਣਾ ਪਊਗਾ। ਇਹ ਭੁੱਲ ਗਏ ਕਿ ਅਸੀਂ ਉਸ ਕੌਮ ਦੇ ਵਾਰਸ ਹਾਂ ਜਿਸ ਨੇ ਹਮੇਸ਼ਾ ਹੀ ਇਹ ਲੋਚਿਆ ਕਿ ਕੋਈ ਆਏ ਸਾਡੇ ਉੱਤੇ ਜਿਸ ਤਰ੍ਹਾਂ ਦਾ ਵੀ ਸਮਾਂ ਪਰਖਦਾ ਆਇਆ, ਭਾਵੇਂ ਸਾਨੂੰ ਜੰਗਲਾਂ 'ਚ ਰਹਿਣਾ ਪਿਆ, ਸਾਨੂੰ ਛੋਲੇ ਖਾ ਕੇ ਗੁਜ਼ਾਰਾ ਕਰਨਾ ਪਿਆ, ਸਾਨੂੰ ਭੁੱਖੇ ਰਹਿਣਾ ਪਿਆ, ਪਰ ਅਸੀਂ ਹਮੇਸ਼ਾ ਹੀ ਇਹ ਆਖਿਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਜਿਵੇਂ ਕਿਸੇ ਸੋਹਣੇ ਰੁੱਖ ਨੂੰ ਕੋਈ ਛਾਂਗਦਾ ਮਾਲੀ ਤੇ ਉਹ ਦੁਬਾਰਾ ਖੂਬਸੂਰਤ ਹੋ ਕੇ ਵਧਦਾ ਫੁੱਲਦਾ, ਇਸੇ ਤਰ੍ਹਾਂ ਇਹ ਕੌਮ ਆ ਬਾਜਾਂ ਵਾਲੇ ਦੀ ਸਾਜੀ ਹੋਈ, ਜਿਹੜੀ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਜੂਝਦੀ ਆ। ਦੁਨੀਆ ਦੇ ਵਿੱਚ ਅੱਜ ਸਾਰੇ ਸੰਸਾਰ ਦੇ ਵਿੱਚ ਜੇ ਗੱਲ ਚੱਲਦੀ ਆ ਤੇ ਉਹ ਖਾਲਸਾਈ ਬਾਣੇ ਦੀ ਚੱਲਦੀ ਆ, ਸਿੱਖੀ ਦੀ ਚੱਲਦੀ ਆ, ਇਹਦੇ ਸਿਧਾਂਤਾਂ ਦੀ ਚੱਲਦੀ ਆ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਦੋਂ ਸਾਡੇ ਬਿਲਕੁਲ ਅਸੀਂ ਗਰੀਬ ਔਰ ਮਜ਼ਲੂਮ ਹੋ ਕੇ ਮੁਜ਼ਾਹਰੇ ਸੀ, ਸਾਡੇ ਕੋਲ ਆਪਣੀਆਂ ਜ਼ਮੀਨਾਂ ਨਹੀਂ ਸੀ, ਅਸੀਂ ਜ਼ਮੀਨਾਂ ਰਾਜਿਆਂ ਦੀਆਂ ਵਾਹੁੰਦੇ ਤੇ ਸਾਨੂੰ ਕੁਝ ਖਾਣ ਦੇ ਲਈ ਥੋੜ੍ਹਾ ਬਹੁਤਾ ਉਹਦੇ ਵਿੱਚੋਂ ਮਿਲ ਜਾਂਦਾ। ਉਸ ਸਮੇਂ ਇਸ ਏਸ਼ੀਆ ਦੀ ਧਰਤੀ ਦੇ ਉੱਤੇ ਜੇ ਉਸ ਸਮੇਂ ਕੋਈ ਸੋਚ ਨਹੀਂ ਸੀ ਸਕਦਾ ਕਿ ਇੱਥੇ ਰਾਜ ਹੋ ਸਕਦਾ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਵਰਗੇ ਉਹ ਪਾਤਸ਼ਾਹ ਜਿਨ੍ਹਾਂ ਦੇ ਸਾਹਿਬਜ਼ਾਦੇ ਤੱਕ ਸ਼ਹੀਦ ਕਰਕੇ ਜ਼ਾਲਮ ਸੋਚ ਰਿਹਾ ਸੀ ਕਿ ਹੁਣ ਗੁਰੂ ਗੋਬਿੰਦ ਸਿੰਘ ਖਤਮ ਹੋ ਗਿਆ। ਉਸ ਸਮੇਂ ਜਿੱਥੇ ਜ਼ਾਲਮ ਨੇ ਸੋਚਣਾ ਬੰਦ ਕਰ ਦਿੱਤਾ, ਜਿੱਥੇ ਉਹਦੀ ਸੁਰਤ ਨੇ ਜਵਾਬ ਦੇ ਦਿੱਤਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਕੁੰਡਲੀਆ ਸ਼ੇਰ ਖਾਲਸਾ ਉਹ ਨੰਦੇੜ ਦੀ ਧਰਤੀ ਤੋਂ baba banda singh bahadur ਦੇ ਰੂਪ 'ਚ ਖਾਲਸੇ ਨੂੰ ਇੱਥੇ ਭੇਜਿਆ। ਤੇ ਆਹ samana ਜਿਹੜਾ ਅੱਜ ਜਿੱਥੇ ਕੋਈ ਛੋਟੀਆਂ ਇੱਟਾਂ ਵੀ ਨਹੀਂ ਲੱਭਦੀਆਂ, ਇੱਥੇ ਕਿਸੇ ਸਮੇਂ ਇਹ ਮੁਗਲਾਂ ਦਾ ਗੜ੍ਹ ਹੋਇਆ ਕਰਦਾ ਸੀ, ਇਹ ਵੱਡੀ ਰਾਜਧਾਨੀ ਹੋਇਆ ਕਰਦਾ ਸੀ। ਇੱਕ ਸਰਹਿੰਦ ਜਿਸ ਨੂੰ ਹਿੰਦ ਦਾ ਸਿਰ ਕਿਹਾ ਜਾਂਦਾ, ਜੇ ਕੋਈ ਵੱਡਾ ਜਰਵਾਣਾ ਲਾਹੌਰ ਤੋਂ ਬਾਦਸ਼ਾਹ ਚੱਲਦਾ ਤੇ ਉਹ ਸਰਹੰਦ 'ਚ ਰੁਕਦਾ, ਜੇ ਕੋਈ Delhi ਤੋਂ ਚੱਲਦਾ ਤੇ ਇਹ ਦੋਨੇ ਤਖਤਾਂ ਦੇ ਬਾਦਸ਼ਾਹ, ਇਹ ਜਿਹੜਾ ਇਹਨਾਂ ਨੇ ਇੱਕ ਬੜਾ ਵੱਡਾ ਰੈਸਟ ਹਾਊਸ ਬਣਾਇਆ ਹੋਇਆ ਸੀ, ਇਹ ਵੀ ਰਾਜਧਾਨੀ ਜਿਹੜੀ ਵੱਡੀ ਗਿਣੀ ਜਾਂਦੀ ਸੀ। ਉਹਨਾਂ ਮੁਗਲਾਂ ਨੂੰ ਮੂੰਹ ਤੋੜ ਜਵਾਬ ਦਿੱਤਾ, ਇੱਟ ਨਾਲ ਇੱਟ ਖੜਕਾ ਕੇ ਇੱਥੇ ਉਹ ਰਾਜ ਪੈਦਾ ਕੀਤਾ ਜਿਹਦੇ ਵਿੱਚ ਸੁਪਨੇ ਦੇ ਵਿੱਚ ਵੀ ਸੋਚ ਕੇ ਲੂੰ ਕੰਡੇ ਖੜੇ ਹੋ ਜਾਂਦੇ ਆ। ਸੋ ਪਰ ਅਫਸੋਸ ਇਸ ਗੱਲ ਦਾ ਕਿ ਜਿਨਨੇ ਸਾਨੂੰ ਜ਼ਮੀਨਾਂ ਦਿੱਤੀਆਂ, ਆਪ ਖੁਦ ਮੁਖਤਿਆਰ ਬਣਾਇਆ, ਪਰ ਅਸੀਂ ਅੱਜ ਉਹਨੂੰ ਭੁੱਲ ਚੁੱਕੇ ਆ। ਖਾਸ ਕਰਕੇ ਸਮਾਣੇ ਤੇ ਸਰਹੰਦ ਦੇ ਲੋਕ, ਸਰਹੰਦ ਦੇ ਵਿੱਚ ਤੁਹਾਨੂੰ ਇੱਕ ਵੀ ਗੁਰਦੁਆਰਾ baba banda singh bahadur ਜੀ ਦਾ ਨਹੀਂ ਮਿਲਣਾ। ਕਦੇ ਗੌਰ ਕਰਿਓ ਇਸ ਗੱਲ ਦੀ। ਤੇ ਸਮਾਣੇ ਵਾਲਿਓ, ਖਾਸ ਕਰਕੇ ਤੁਸੀਂ ਵੇਖ ਲਓ, ਆ ਇੱਕ ਛੋਟਾ ਜਿਹਾ ਚੌਂਕ ਆ, ਇਹ ਵੀ ਲੜ ਭਿੜ ਕੇ ਕਹਿ ਲਓ ਸੰਗਤ ਦੀ ਕਿਰਪਾ ਦੇ ਨਾਲ ਬਣਾਇਆ ਗਿਆ, ਪਰ ਸਮਾਣੇ ਦੇ ਵਿੱਚ ਕੋਈ ਅਜੇ ਤੱਕ ਉਹਨਾਂ ਦੇ ਨਾਂ ਤੇ ਨਾ ਵੱਡਾ ਭਵਨ ਆ, ਨਾ ਕੋਈ ਯੂਨੀਵਰਸਿਟੀ ਆ, ਨਾ ਕੋਈ ਕਾਲਜ ਆ, ਤੇ ਗੁਰਦੁਆਰਾ ਤੇ ਹੈ ਹੀ ਨਹੀਂ। ਸੋ ਇਹ ਜਦੋਂ ਸਾਨੂੰ ਸਾਡੀ ਖੇਤੀ ਉਪਜ ਵੱਧ ਕਰਦੀ ਆ, ਅਸੀਂ ਪੈਸਾ ਕਮਾਉਂਦੇ ਆ, ਸਾਨੂੰ ਖਿਆਲ ਨਹੀਂ ਆਉਂਦਾ ਜਿਸ ਯੋਧੇ ਨੇ ਆਪਣੇ ਛੋਟੇ ਜਿਹੇ ਬੱਚੇ ਦਾ, 3.5 ਸਾਲ ਦੇ ਮਾਸੂਮ ਦਾ ਕਾਲਜਾ ਕੱਢ ਕੇ ਉਹਦੇ ਮੂੰਹ ਵਿੱਚ ਪਾਇਆ ਗਿਆ, ਉਹ ਸਾਡੀ ਜ਼ਮੀਨ ਦੀ ਉਪਜ ਆ। ਜਿਹੜੀਆਂ ਉਹਦੀਆਂ ਨਾੜੀਆਂ ਕੱਢ ਕੇ ਉਹਦੇ ਗਲ ਵਿੱਚ ਪਾ ਦਿੱਤਾ ਗਿਆ, ਉਹ ਸਾਡੀ ਖੁਦ ਮੁਖਤਿਆਰੀ ਦਾ ਹਾਰ ਆ। ਜਿਹੜਾ ਉਹਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ, ਉਹ ਤੁਹਾਡੇ ਲਈ ਦੇਖੇ ਗਏ ਸੁਨਹਿਰੀ ਭਵਿੱਖ ਆ। ਤੇ ਅੱਜ ਸਾਰਾ ਕੁਝ ਹੁੰਦੇ ਜਦੋਂ ਤੁਸੀਂ ਉਹਨੂੰ ਭੁੱਲ ਗਏ ਤੇ ਅੱਜ ਰੁਲ ਵੀ ਤਾਂ ਰਹੇ, ਅਸੀਂ ਰੁਲ ਵੀ ਤਾਂ ਰਹੇ ਹਾਂ, ਅਸੀਂ ਉਹਨਾਂ ਯੋਧਿਆਂ ਦਾ ਮੁੱਲ ਨਹੀਂ ਪਾਇਆ। ਸੋ ਅੱਜ ਕਿਤੇ dallewal ਸਾਹਿਬ ਵਰਗੇ ਵਧੀਆ ਇਨਸਾਨ ਔਰ ਜਿਨ੍ਹਾਂ ਨੇ ਬਿਨਾਂ ਪਰਵਾਹ ਕੀਤਿਆਂ ਆਪਣੀ ਜਾਨ ਤੇ ਖੇਡ ਗਏ, ਜੇ ਅੱਜ ਅਸੀਂ ਉਹਨਾਂ ਦਾ ਮੁੱਲ ਨਾ ਪਾਇਆ, ਯਾਦ ਰੱਖਿਓ ਅਸੀਂ ਵੀ ਆਪਣੀ ਜਿਹੜੀ ਇਹ ਆਉਣ ਵਾਲਾ ਭਵਿੱਖ ਆ, ਆਪਣੀ ਨਸਲ ਆ, ਇਹਨੂੰ ਬਚਾ ਨਹੀਂ ਸਕਾਂਗੇ। ਸੋ ਨਸਲਾਂ ਤੇ ਫਸਲਾਂ ਦੀ ਲੜਾਈ ਕਰਦੇ ਆ, ਅਸੀਂ ਬੜੇ ਹੀਰੇ ਗਵਾਏ ਆ। ਅਸੀਂ Deep Sidhu ਵਰਗਾ ਇੱਕ ਪੜ੍ਹਿਆ ਲਿਖਿਆ ਉਸ ਸਮੇਂ ਦਾ ਜਿਹੜਾ ਕਹਿ ਲਓ ਯੂਨੀਵਰਸਿਟੀ ਇੰਗਲੈਂਡ ਦੀ, ਜਿੱਥੋਂ ਨਹਿਰੂ ਤੇ ਗਾਂਧੀ ਵਰਗੇ ਪੜ੍ਹੇ ਸੀ, ਉਸ ਯੂਨੀਵਰਸਿਟੀ ਦਾ ਉਹ ਪੜ੍ਹਿਆ ਲਿਖਿਆ ਨੌਜਵਾਨ ਜਿਸ ਦਾ ਕਾਨੂੰਨ ਦੀ ਬਹੁਤ ਜ਼ਿਆਦਾ ਮਹਾਰਤਾ ਰੱਖਦਾ ਸੀ, ਅਸੀਂ ਉਸ ਨੂੰ ਸਮਝ ਨਹੀਂ ਪਾਏ। ਅੱਜ ਉਹਦੇ ਵਿਚਾਰਾਂ ਦੇ ਨਾਲ ਹਰੇਕ ਲੀਡਰ ਜਿਹੜਾ, ਭਾਵੇਂ ਉਹ ਕਾਮਰੇਡ ਸੋਚਦਾ, ਭਾਵੇਂ ਉਹ ਸਿੱਖੀ ਸੋਚਦਾ, ਭਾਵੇਂ ਉਹ ਹਿੰਦੂ ਜਾਂ ਮੁਸਲਮਾਨ ਸੋਚਦਾ, ਅੱਜ ਉਹਦੇ ਵਿਚਾਰਾਂ ਨਾਲ ਸਾਰੇ ਅਸੀਂ ਇਤਫਾਕ ਰੱਖਦੇ ਹਾਂ। ਸੋ ਸਮਾਂ ਰਹਿੰਦੇ ਸਾਨੂੰ ਜਾਗਣਾ ਚਾਹੀਦਾ। ਸੋ ਜਿਹੜੀਆਂ ਕਿਸਾਨ ਜਥੇਬੰਦੀਆਂ ਅੱਜ ਦੇਖੋ, ਅਸੀਂ ਬੰਦਿਆਂ ਦੀ ਰਾਜਨੀਤੀ ਕਰਨ ਲੱਗ ਪਏ, ਅਸੀਂ ਚਿਹਰਿਆਂ ਦੀ ਰਾਜਨੀਤੀ ਕਰਨ ਲੱਗ ਪਏ। ਸਾਨੂੰ ਲੱਗਦਾ ਕਿ ਆਹ ਚਿਹਰਾ ਜੇ ਅੱਗੇ ਹੋਊਗਾ ਸਾਡੀ ਜਥੇਬੰਦੀ ਦਾ, ਅਸੀਂ ਤਾਂ ਹੀ ਸਹਿਯੋਗ ਕਰਾਂਗੇ। ਇਸੇ ਕਰਕੇ ਅਸੀਂ ਹਮੇਸ਼ਾ ਹੀ ਜਿਹੜਾ ਫੇਲ ਹੁੰਦੇ ਜਾ ਰਹੇ ਹਾਂ। ਸੋ ਸਾਨੂੰ ਬੰਦਿਆਂ ਦੀ ਰਾਜਨੀਤੀ ਨਹੀਂ ਚਾਹੀਦੀ, ਸਾਨੂੰ ਮਨੁੱਖਾਂ ਦੀ ਰਾਜਨੀਤੀ ਨਹੀਂ ਚਾਹੀਦੀ, ਸਾਨੂੰ ਸਿਰਫ ਕਾਬਲੀਅਤ ਔਰ ਸਮੇਂ ਦੀ ਕਦਰ ਕਰਨੀ ਚਾਹੀਦੀ ਆ ਕਿ ਬਾਣੀ ਦਾ ਫਰਮਾਨ ਆ, ਵਕਤ ਵਿਚਾਰੇ ਸੋ ਬੰਦਾ ਹੋਏ। ਸੋ ਜਿਹੜੇ ਵਕਤ ਦੇ ਵਿੱਚ ਅਸੀਂ ਇਸ ਸਮੇਂ ਗੁਜ਼ਰ ਰਹੇ ਹਾਂ, ਸਾਨੂੰ ਉਮੀਦ ਆ ਕਿ ਅਸੀਂ ਜੇ dallewal ਸਾਹਿਬ ਦਾ, ਮੇਰੀ ਬੇਨਤੀ ਹੈ ਸਾਰੀਆਂ ਜਥੇਬੰਦੀਆਂ, ਭਾਵੇਂ ਉਹ ਸਿੱਖੀ ਵਾਸਤੇ ਵਿਚਰਦੀਆਂ, ਭਾਵੇਂ ਉਹ ਕਿਸਾਨੀ ਵਾਸਤੇ, ਭਾਈ ਸਮਾਂ ਰਹਿੰਦੇ ਜੇ ਤੁਸੀਂ ਅੱਜ dallewal ਸਾਹਿਬ ਦੇ ਇਸ ਸੰਘਰਸ਼ ਨੂੰ ਸਮਰਥਨ ਨਹੀਂ ਕਰਦੇ ਤਾਂ ਮੈਨੂੰ ਲੱਗਦਾ ਅਸੀਂ ਦਿੱਲੀ ਦੇ ਉਸ ਸ਼ਿਕਾਰੀ ਪੰਜੇ ਤੋਂ ਬਹੁਤੀ ਦੇਰ ਬਚ ਨਹੀਂ ਜੇ ਸਕਦੇ, ਕਿਉਂਕਿ ਇੱਕ ਹੁਣ ਬੜਾ ਵੱਡਾ ਖਤਰਾ ਸਾਡੇ ਤੇ ਮੰਡਰਾ ਰਿਹਾ ਵਨ ਇਲੈਕਸ਼ਨ ਤੇ ਜਿਹੜਾ ਵਨ ਲੈਂਗੁਏਜ ਦਾ, ਵਨ ਨੇਸ਼ਨ ਦਾ। ਸੋ ਇਹਨੂੰ ਵੀ ਸਮਝਣ ਦੀ ਜ਼ਰੂਰਤ ਆ। ਹੁਣ ਦੇਖੋ, ਇੱਥੇ ਜਿਹੜੀ ਸਰਕਾਰ ਆ ਉਹ ਆਮ ਆਦਮੀ ਪਾਰਟੀ ਦੀ ਆ, ਪਰ ਕੰਮ ਉਹ ਵੀ ਕੇਂਦਰ ਸਰਕਾਰ ਦਾ ਕਰਦੀ ਆ। ਬਿਹਾਰ ਦੇ ਵਿੱਚ ਸਰਕਾਰ ਨਤੀਸ਼ ਕੁਮਾਰ ਦੀ ਹੈ ਜਾਂ ਕਿਸੇ ਹੋਰ ਦੀ ਆ, ਪਰ ਫਿਰ ਵੀ ਇਹਦੇ ਨਾਲ ਸਾਡਾ ਬਚਾਅ ਹੋ ਜਾਂਦਾ, ਕਿਉਂਕਿ ਜੇ ਕੇਂਦਰ ਦੇ ਵਿੱਚ ਬੀਜੇਪੀ ਮੋਦੀ ਆ ਤੇ ਥੱਲੇ ਵਾਲੀਆਂ ਜਿਹੜੀਆਂ ਸਰਕਾਰਾਂ ਨੇ, ਐਮਐਲਏ ਕਿਸੇ ਹੋਰ, ਮੁੱਖ ਮੰਤਰੀ ਕਿਸੇ ਹੋਰ ਜਿਹੜੀ ਕਹਿ ਲਓ ਪਾਰਟੀ ਦਾ ਹੁੰਦਾ, ਜਿਹਦੇ ਕਰਕੇ ਝੂਠਾ ਸੱਚਾ ਉਹ ਫਿਰ ਵੀ ਸਾਡਾ ਪੱਖ ਰੱਖਦੇ ਆ ਤੇ ਇਹਨਾਂ ਦਾ ਵਿਰੋਧ ਕਰਦੇ ਆ। ਪਰ ਜਦੋਂ ਵਨ ਇਲੈਕਸ਼ਨ ਹੋਏਗੀ ਐਮਪੀ ਦੀ ਵੀ ਤੇ ਐਮਐਲਏ ਦੀ ਵੀ, ਜਦੋਂ ਨੀਚੇ ਵੀ ਐਮਐਲਏ ਉਹਨਾਂ ਨੇ ਮਸ਼ੀਨਾਂ ਦੇ ਨਾਲ ਜਿਤਾ ਲਏ, ਮੁੱਖ ਮੰਤਰੀ ਵੀ ਉਹਨਾਂ ਦਾ ਹੋ ਗਿਆ, ਪ੍ਰਧਾਨ ਮੰਤਰੀ ਵੀ ਉਹਨਾਂ ਦਾ ਹੋ ਗਿਆ, ਤੇ ਤੁਸੀਂ ਕਈ ਬੰਦੇ ਇਹ ਸੋਚਦੇ ਆ, ਲਓ ਜੀ ਇਹਦੇ ਨਾਲ ਬੜਾ ਖਰਚਾ ਬਚੂਗਾ, ਬੜੇ ਪੈਸੇ ਬਚਣਗੇ। ਉਹ ਪੈਸੇ ਬਚ ਕੇ ਆਪਾਂ ਨੂੰ ਕਿਹੜਾ ਉਹਦੇ ਚੋਂ ਹਿੱਸਾ ਮਿਲਣਾ? ਜੇ ਪੁਲਿਸ ਲਾ ਕੇ ਜਿਹੜੀ ਇਲੈਕਸ਼ਨ ਕਰਾਉਂਦੇ ਆ, ਉਹਦੇ ਨਾਲ ਜੇ ਉਹਨਾਂ ਦਾ ਖਰਚਾ ਬਚੂ, ਉਹ ਸਰਕਾਰ ਨੂੰ ਫਾਇਦਾ ਹੋਊ, ਪਰ ਤੁਹਾਡੇ ਗਲ ਦੇ ਵਿੱਚ ਗੁਲਾਮੀ ਦਾ ਜਿਹੜਾ ਰੱਸਾ, ਜਿਹੜਾ ਹਿੰਦੂ ਰਾਸ਼ਟਰ ਦਾ ਉਹ ਬਿਗਲ ਵਜਾ ਚੁੱਕੇ ਆ, ਉਹ ਬਹੁਤੀ ਦੂਰ ਨਹੀਂ ਜੇ ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਨਾ ਕੀਤਾ। ਬਿਲਕੁਲ ਜਿਸ ਤਰ੍ਹਾਂ ਇਲੈਕਸ਼ਨਾਂ ਹੁੰਦੀਆਂ ਇਹੀ ਚਾਹੀਦੀਆਂ। ਮੈਂ ਤਾਂ ਇਹ ਕਹੂੰਗਾ ਕਿ ਪਰਚੀ ਨਾਲ ਇਲੈਕਸ਼ਨ ਹੋਣੀ ਚਾਹੀਦੀ ਆ। ਇਹ ਸਾਰੇ ਦੇਸ਼ਾਂ ਦੀ ਫੇਲ ਇਲੈਕਸ਼ਨ ਆ ਜਿਹੜੀ ਈਵੀਐਮ ਦੇ ਨਾਲ ਕਰਾਈ ਜਾ ਰਹੀ ਆ। ਦੂਜੇ ਦੇਸ਼ਾਂ ਨੇ ਜਿਸ ਭਾਂਡੇ ਨੂੰ ਖਤਮ ਕਰਕੇ ਬੇਕਾਰ ਸਮਝ ਕੇ ਸੁੱਟ ਦਿੱਤਾ, ਇਹ ਇਹੋ ਜਿਹੀ ਗੌਰਮੈਂਟ ਆ, ਇਹ ਉਹੀ ਭਾਂਡਾ ਲਿਆ ਕੇ ਸਾਡੇ ਅੱਗੇ ਰੱਖ ਰਹੀ। ਸੋ ਸਾਨੂੰ ਜਿੱਥੇ ਜਾਗਣਾ ਚਾਹੀਦਾ ਤੇ ਆਪਣੇ ਦੇਖੋ ਇਸ ਟਾਈਮ ਪੰਜਾਬੀ ਬੋਲੀ ਜਿਹੜੀ ਆ, ਇਹ ਜਿੰਨੀਆਂ ਵੀ ਸਰਕਾਰਾਂ ਬਣੀਆਂ, ਭਗਵੰਤ ਮਾਨ ਆ, ਇਹ ਸਰਕਾਰ ਲੈ ਕੇ ਆ ਇੱਕ ਵੀਡੀਓ ਆਪਣੇ ਸਾਰਿਆਂ ਦੇ ਸਾਹਮਣੇ ਆ ਜੀ, ਅਸੀਂ 22 ਫਸਲਾਂ ਤੇ MSP ਦੇਵਾਂਗੇ, ਗਰੰਟੀ ਦੇਵਾਂਗੇ। ਜਿਹੜੀਆਂ ਗੱਲਾਂ ਨਾਲ ਸਰਕਾਰ ਬਣਾਈ ਉਹ ਸਾਰੀਆਂ ਖਤਮ ਹੋ ਗਈਆਂ। ਸੋ ਇਹ ਸਾਰੇ ਜਿਹੜੇ ਝੂਠੇ ਬੰਦੇ ਆ ਆਪਣੇ ਸਾਹਮਣੇ ਆ ਚੁੱਕੇ ਆ। ਸੋ ਹੁਣ ਸਾਨੂੰ ਸਮਾਂ ਰਹਿੰਦਿਆਂ ਜਾਗਣਾ ਚਾਹੀਦਾ। ਜਿਹੜੀ ਇਸ ਸਮੇਂ ਦੀ ਸੇਵਾ ਸਾਡੇ ਯੋਧੇ ਕਰ ਰਹੇ ਆ, ਭਾਈ ਗੁਰਨਾਮ ਸਿੰਘ ਜੀ ਢੈਂਠਲ ਸਾਹਿਬ, ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਔਰ ਨਿਧੜਕ ਹੋ ਕੇ ਮੈਂ ਹਮੇਸ਼ਾ ਹੀ ਦੇਖਦਾ, ਜਦੋਂ ਦਾ 2020 ਤੋਂ ਕਿਸਾਨੀ ਦਾ ਬਿਗਲ ਵੱਜਿਆ, ਦਿਨ ਰਾਤ ਇੱਕ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸ ਇਲਾਕੇ ਨੂੰ ਜਗਾਉਣ ਲਈ ਲੱਗੇ ਹੋਏ ਆ। ਸੋ ਇਸ ਜਥੇਬੰਦੀ ਦਾ ਜਿੱਥੇ ਧੰਨਵਾਦ ਕਰਨਾ ਬਣਦਾ, ਤੇ ਉੱਥੇ ਹੀ ਮੈਂ ਆਪ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਇਸ ਨਿਸ਼ਾਨ ਦੇ ਥੱਲੇ ਇਕੱਤਰ ਹੋਈਏ। ਨਿਸ਼ਾਨ ਸਾਹਿਬ ਤਾਂ ਸਾਡਾ ਇੱਕੋ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਸਾਨੂੰ ਦੇ ਕੇ ਨੰਦੇੜ ਦੀ ਧਰਤੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ ਸੀ। ਨਿਸ਼ਾਨ ਸਾਹਿਬ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਉਹ ਨਿਸ਼ਾਨ ਦੇ ਥੱਲੇ ਜਿਹੜੀਆਂ ਜਥੇਬੰਦੀਆਂ ਚੱਲ ਰਹੀਆਂ, ਜੇ jagjit singh dallewal ਅੰਮ੍ਰਿਤਧਾਰੀ ਨਾ ਹੋ ਕੇ ਮੈਨੂੰ ਲੱਗਦਾ ਵੀ ਕੋਈ ਹੋਰ ਹੁੰਦੇ ਤੇ ਆਹ ਸਾਰੀਆਂ ਜਥੇਬੰਦੀਆਂ ਨੇ ਭੱਜ ਭੱਜ ਕੇ ਉਹਨਾਂ ਦੇ ਸਾਥ ਦੇਣਾ ਸੀ। ਪਰ ਅੱਜ ਉਹ ਅੰਮ੍ਰਿਤਧਾਰੀ ਗੁਰਸਿੱਖ ਹੋਣ ਕਰਕੇ ਵੀ ਇਹ ਜਥੇਬੰਦੀਆਂ ਜਿੱਥੇ ਸਾਥ ਨਹੀਂ ਦੇ ਰਹੀਆਂ, ਉਹ ਪੰਜਾਬ ਦੇ ਲੋਕੋ, ਇਹ ਸਿੱਖ ਵਸਨੀਕੋ, ਤੁਹਾਡਾ ਹੁਣ ਇਹ ਮੁੱਢਲਾ ਫਰਜ਼ ਬਣਦਾ ਕਿ ਤੁਸੀਂ ਜਥੇਬੰਦੀਆਂ ਨਾ ਵੇਖੋ, ਇਹਨਾਂ ਦੇ ਝੰਡੇ ਨਾ ਵੇਖੋ, ਆਪਣੀ ਆਪਣੀ ਤੌਰ ਦੇ ਉੱਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਉਸ ਯੋਧੇ ਦਾ ਸਾਥ ਦਈਏ। ਆਪਣੇ ਟਰੈਕਟਰਾਂ ਦੇ, ਮੋਟਰਸਾਈਕਲਾਂ, ਗੱਡੀਆਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਆਪਣੇ ਜਿਹੜੇ ਇਹ ਮੂੰਹ ਆ ਵਹੀਕਲਾਂ ਦੇ ਖਨੌਰੀ ਤੇ ਸ਼ੰਭੂ ਬਾਰਡਰ ਵੱਲ ਕਰ ਦਈਏ। ਸਾਡੇ ਰਾਤ ਹੀ ਦੇਖਿਆ ਕਿ ਕਿੰਨੀ ਵੱਡੀ ਫੋਰਸ ਜਿਹੜੀ ਲਾ ਕੇ ਪੰਜਾਬ ਦੀ ਗੌਰਮੈਂਟ ਵੀ ਤੇ ਹਰਿਆਣੇ ਦੀ ਵੀ ਉਹਨਾਂ ਨੂੰ ਚੁੱਕਣਾ ਚਾਹੁੰਦੀ ਆ, ਇਸ ਮੋਰਚੇ ਨੂੰ ਫੇਲ ਕਰਨਾ ਚਾਹੁੰਦੀ ਆ। ਸੋ ਮੇਰੀ ਗੁਜ਼ਾਰਿਸ਼ ਆ ਵੀ ਆਪਾਂ ਨੂੰ ਇਸ ਲਈ ਤਕੜੇ ਹੋ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਕੀਤੀ ਲਾਮਿਸਾਲ ਕੁਰਬਾਨੀ ਤੇ ਉਹ ਇਤਿਹਾਸ ਨੂੰ ਸਿਜਦਾ ਕਰਦੇ ਆ। ਸਮਾਣੇ ਅਤੇ ਸਰਹੰਦ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ ਵੀ ਜਦੋਂ ਹੀ ਉਹਨਾਂ ਦਾ ਨਾਮ ਆਉਂਦਾ, ਕੋਈ ਦਿਹਾੜਾ ਆਉਂਦਾ ਜਾਂ ਉਹਨਾਂ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਸਾਡੇ ਸਾਹਮਣੇ ਉਹਨਾਂ ਦੀ ਤਸਵੀਰ ਆਉਂਦੀ ਆ, ਸਾਨੂੰ ਵੱਧ ਤੋਂ ਵੱਧ ਉਹਨਾਂ ਨੂੰ ਪ੍ਰੇਮ ਕਰਨਾ ਚਾਹੀਦਾ। ਉਹਨਾਂ ਦੇ ਲਈ ਸਾਡਾ ਆਉਣ ਵਾਲਾ ਸਮਾਂ ਜਿਹੜਾ ਸਾਡਾ ਇਹ ਵੀ ਹੋਣਾ ਚਾਹੀਦਾ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਦਾ ਇਤਿਹਾਸ ਨੂੰ ਲੋਕਾਂ ਦੇ ਸਾਹਮਣੇ ਪ੍ਰਗਟ ਕਰਕੇ ਰੱਖੀਏ। ਸੋ ਬਾਬਾ ਬੰਦਾ ਸਿੰਘ ਬਹਾਦਰ ਦਲ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਉਹਨਾਂ ਦਾ ਦਾਸ ਹੋਣ ਦੇ ਨਾਤੇ ਮੇਰਾ ਤਾਂ ਇਹ ਫਰਜ਼ ਬਣਦਾ ਕਿ ਮੈਂ ਵਾਰ-ਵਾਰ ਬਾਬਾ ਬੰਦਾ ਸਿੰਘ ਬਹਾਦਰ ਦੇ ਲਈ ਹਰ ਸਾਹ ਜਿਹੜਾ ਮੈਂ ਆਪਣਾ ਵਾਰ ਦਿਆਂ, ਹਰ ਸਾਹ ਉਹਨਾਂ ਦੀ ਗੱਲ ਕਰਾਂ। ਪਰ ਜਿੱਥੇ ਦਾਸ ਦਾ ਫਰਜ਼ ਬਣਦਾ, ਮੈਂ ਸਮਝਦਾ ਸਮੁੱਚੇ ਸਿੱਖ ਜਗਤ ਦਾ ਵੀ ਫਰਜ਼ ਬਣਦਾ ਕਿ ਉਹਨਾਂ ਦੇ ਲਈ ਅਸੀਂ ਇੱਕ ਲਾਮਬੰਦੀ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਸਮਾਣੇ ਦੇ ਵਿੱਚ ਖਾਸ ਕਰਕੇ ਕੋਈ ਵੱਡਾ ਪ੍ਰੋਜੈਕਟ ਜਿਵੇਂ ਚੱਪੜ ਚਿੜੀ ਦੇ ਵਿੱਚ ਬਣਿਆ, ਵੇਖੋ ਕਿੱਡਾ ਵੱਡਾ ਉੱਥੇ ਇਤਿਹਾਸ ਬਣਿਆ, ਉਸੇ ਤਰ੍ਹਾਂ ਦਾ ਕੋਈ ਪ੍ਰੋਜੈਕਟ ਜਿਹੜਾ ਆਪਣੀਆਂ ਸਰਕਾਰਾਂ ਨੂੰ ਕਹਿ ਕੇ ਆ ਕਿਸਾਨੀ ਮੋਰਚਾ ਜਿੱਤਣ ਤੋਂ ਬਾਅਦ ਅਸੀਂ ਇਸ ਪਾਸੇ ਵੱਲ ਵੀ ਵਹੀਕਲ ਘੱਤੀਏ ਤੇ ਇਹਨਾਂ ਸਰਕਾਰਾਂ ਨੂੰ ਜਿਹੜਾ ਆਪਣੀ ਇਤਿਹਾਸਕ ਜਿਹੜੀ ਸਾਡੀ ਜ਼ਰੂਰਤ ਆ ਉਸ ਨੂੰ ਪੂਰਾ ਕਰੀਏ। ਮੈਂ ਫੇਰ ਸਾਰੀਆਂ ਜਥੇਬੰਦੀਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਹੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪੱਖ ਵਿੱਚ ਫੇਰ ਇਹ ਗੱਲ ਕਹੂੰਗਾ ਕਿ ਬਹੁਤ ਵਧੀਆ ਤਰੀਕੇ ਨਾਲ ਔਰ ਇੱਕ ਨਿਰਪੱਖ ਹੋ ਕੇ ਜਿਹੜੀ ਸੇਵਾ ਕਰ ਰਹੇ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਆ, ਸਾਨੂੰ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਸੋ ਇਸ ਸੰਘਰਸ਼ ਨੂੰ ਹੁਣ ਅਣਗੌਲਿਆ ਨਾ ਕਰੀਏ ਤੇ ਸਮਾਂ ਨਾ ਵਿਅਰਥ ਕਰੀਏ। ਕਿਤੇ ਇਹ ਨਾ ਸੋਚਿਓ ਪੰਜਾਬ ਜਿਹੜਾ ਅੱਜ ਬੰਦ ਹੋ ਗਿਆ ਤੇ ਹੁਣ ਇਹਦੇ ਨਾਲ ਹੀ ਸਫਲਤਾ ਮਿਲ ਜਾਣੀ ਤੇ ਆਪਾਂ ਜਾ ਕੇ ਘਰਾਂ ਦੇ ਵਿੱਚ ਅਵੇਸਲੇ ਹੋ ਜਾਈਏ। ਸਾਡੇ ਤੇ ਜ਼ਿੰਮੇਵਾਰੀ ਹੁਣ ਹੋਰ ਵੱਧ ਗਈ ਆ। ਸੋ ਅਸੀਂ ਖਨੌਰੀ ਬਾਰਡਰ ਦੇ ਉੱਤੇ ਆਪਣਾ ਪਹਿਰਾ ਜਿਹੜਾ ਵਧਾਈਏ। ਸੋ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਜਿਹੜੀ ਸੇਵਾ ਮੈਂ ਸਮਝਦਾ ਵੀ ਹਰੇਕ ਦੇ ਹਿੱਸੇ ਜਿਹੜੀ ਆਈ ਆ, ਆਪੋ ਆਪਣੀ ਜ਼ਿੰਮੇਵਾਰੀ ਤੇ ਕਰੀਏ। ਇੰਨੀਆਂ ਹੀ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕ ਆ ਤੇ ਇੱਕ ਵਚਨ ਕਹਿ ਕੇ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਬਿਗਲ ਵੱਜ ਜਾਂਦਾ ਤੇ ਉਦੋਂ ਘਰ ਨਹੀਂ ਬੈਠੀਦਾ ਹੁੰਦਾ। ਸਾਡੇ ਸਤਿਗੁਰਾਂ ਆਖਿਆ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਸੋ ਇਹ ਗਗਨ ਦਮਾਮਾ ਵੱਜ ਚੁੱਕਿਆ ਤੇ ਆਪਾਂ ਹੁਣ ਇਹਦੀ ਤਿਆਰੀ ਕਰ ਲਈਏ। ਇੰਨੀਆਂ ਹੀ ਬੇਨਤੀਆਂ, ਖਿਮਾ ਦਾ ਜਾਚਕ ਆਂ ਜੀ। ਬੁਲਾਓ ਫਤਿਹ, ਪਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।